Baba Karam Singh Maharaj ji ਨੇ ਪਹਿਲਾਂ ਬਚਨ ਕਰਤੇ ਸੀ ਵੀ ਅਸੀਂ ਸੱਚਖੰਡ ਚਲੇ ਜਾਣਾ।
ਹਾਂਜੀ।
ਕੁਝ ਸਮਾਂ ਪਹਿਲਾਂ ਸੰਗਤ 'ਚ ਐਲਾਨ ਕਰਤਾ ਸੀ, ਸੰਗਤ ਸਾਰੀ ਰੋ ਬਰਲਾਪ ਕਰੇ ਉੱਥੇ, ਬਾਬਾ ਜੀ ਨੂੰ ਬੇਨਤੀ ਕਰੇ ਮਹਾਰਾਜ ਨਾ ਜਾਓ, ਮਹਾਰਾਜ ਨਾ ਜਾਓ।
ਹਾਂਜੀ।
ਇੱਕ ਬਾਬਾ ਲਾਲ ਸਿੰਘ ਜੀ ਹੁੰਦੇ ਸੀ ਲੰਗਰਾਂ ਵਾਲੇ ਉੱਥੇ ਹੋਤੀ ਮਰਦਾਨ, ਅਤੇ ਉਹਨਾਂ ਨੇ ਫਿਰ ਬਾਬਾ ਜੀ ਨੂੰ ਕਹਿੰਦੇ, ਉਹਨਾਂ ਦੀ ਬਾਬਾ ਜੀ ਕਦੇ ਬੇਨਤੀ ਨਹੀਂ ਸੀ ਮੋੜਦੇ।
ਹਾਂਜੀ। ਹਾਂਜੀ।
ਉਹਨਾਂ ਨੇ ਸੰਗਤ ਨੇ ਸਾਰੀ ਬਾਬਾ ਲਾਲ ਸਿੰਘ ਜੀ ਨੂੰ ਬੇਨਤੀ ਕਰੀ, ਮਹਾਰਾਜ ਤੁਸੀਂ ਬੇਨਤੀ ਕਰੋ ਬਾਬਾ ਜੀ ਨੂੰ ਜਾ ਕੇ,
ਹਾਂਜੀ।
ਕਿਉਂਕਿ ਉਹਨਾਂ ਦੀ ਕਮਾਈ ਬਹੁਤ ਸੀ ਬਾਬਾ ਲਾਲ ਸਿੰਘ ਜੀ ਦੀ। ਕਿਹਾ ਮਹਾਰਾਜ ਬਈ ਐ ਨਾ ਜਾਓ। ਕਹਿੰਦੇ ਫਿਰ ਸਾ- ਲਾਲ ਸਿੰਘ ਸਾਡੀ ਥਾਂ ਤੁਸੀਂ ਚੱਲ ਜਾਓ। ਕਹਿੰਦੇ ਸੱਤ ਵਚਨ ਮਹਾਰਾਜ। ਉਹਨਾਂ ਨੂੰ ਉਮਰ ਦੱਸਦੀ ਤੇਰੀ ਦੋ ਸਾਲ ਪਤਾ ਨਹੀਂ ਕਿੰਨੇ ਮਹੀਨੇ ਕਿੰਨੇ ਦਿਨ, ਇਹ ਮੈਂ ਭੁੱਲ ਗਿਆ ਉਹਨਾਂ ਦੀ, ਮੈਂ ਉਹਨੇ ਪੜ੍ਹਿਆ ਸਾਖੀ 'ਚ ਵੀ ਤੇਰੀ ਥਾਂ ਅਸੀਂ ਚੱਲ ਜਾਂਗੇ।
ਹਾਂਜੀ। ਹੂੰ।
ਤਾਂ ਉੱਥੇ ਸੰਗਤ ਨੂੰ ਕਹਿ ਤਾ ਵੀ ਬਾਬਾ ਲਾਲ ਸਿੰਘ ਜੀ ਨੇ ਇੰਨੇ ਦਿਨ ਨੂੰ ਸਰੀਰ ਛੱਡਣਾ। ਉਸ ਸਮੇਂ ਜਿਹੜਾ ਉਸ ਇਲਾਕੇ ਦਾ ਅੰਗਰੇਜ਼ ਡੀ ਸੀ ਸੀ ਨਾ, ਉਹ ਵੀ ਉੱਥੇ ਆਇਆ ਸੀ ਵੀ ਦੇਖੀਏ ਵੀ ਕੋਈ ਮਹਾਂਪੁਰਖ ਹੈ ਸਰੀਰ ਛੱਡ ਰਿਹਾ।
ਜੀ। ਉੱਦਾਂ ਹੀ ਹੋਇਆ ਜੀ?
ਹਾਂ, ਉੱਦਾਂ ਹੀ ਹੋਇਆ।
ਹੂੰ।
ਹਾਂ, ਫਿਰ ਬਾਬਾ ਜੀ ਬਾਬਾ ਕਰਮ ਸਿੰਘ ਮਹਾਰਾਜ ਉਹਨਾਂ ਦੀ ਜਗ੍ਹਾ 'ਤੇ ਗਏ, ਉਹ ਬਾਬਾ ਲਾਲ ਸਿੰਘ ਜੀ ਬਾਬਾ ਕਰਮ ਸਿੰਘ ਦੀ ਜਗ੍ਹਾ 'ਤੇ ਸੱਚਖੰਡ ਗਏ। ਦੱਸੋ ਕਿਸੇ ਕੋਲ ਹੈ ਇਹ ਤਾਕਤ? ਆਪਾਂ ਕਹਿ ਦਈਏ ਮੇਰੇ ਥਾਂ ਤੂੰ ਚੱਲ ਜਾ, ਸਾਨੂੰ ਤਾਂ ਆਪਣੇ ਕੱਲ੍ਹ ਦਾ ਨਹੀਂ ਪਤਾ ਮੇਰੇ ਨਾਲ ਕੱਲ੍ਹ ਨੂੰ ਕਿਆ ਹੋਣਾ। ਸਾਡੇ ਪੱਲੇ ਤਾਂ ਨਿੰਦਿਆ ਬੈਠੀ ਹੈ, ਈਰਖਾ ਬੈਠੀ ਹੈ ਸਾਡੇ ਮਨ ਦੇ ਅੰਦਰ।